ਗੁਰਧਿਆਨ ਸਿੰਘ, ਓਏ ਤਾਂ ਨਹੀਂ।
ਚੱਲ ਮੋਮਬੱਤੀਆਂ ਲਾ ਦੀਆਂ ਆਲੇ ਦੁਆਲੇ। ਬਣਨ ਲੱਗ ਗਈ ਓਏ।
ਕੋਈ ਗੱਲ ਨਹੀਂ, ਕਰੀ ਜਾਓ ਤੁਸੀਂ।
ਹੈਂ? ਹੈਂ? ਹੈਂ?
ਚੱਲ ਰਿਹਾ ਵਧੀਆ ਭਾਈ ਕੰਮ ਤੁਹਾਡਾ। ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੀ ਭਾਣਜੀ ਦਾ ਜਨਮ ਦਿਨ ਹੈ ਜੀ, ਇਮਾਨਦੀਪ ਕੌਰ ਦਾ, ਕਾਂਝਲੇ ਤੋਂ। ਕਾਂਝਲੇ ਆਪਣੀ ਗੁੱਡੀ ਵਿਆਹੀ ਹੈਗੀ ਤੇ ਇਹ ਬੱਚੇ ਦਾ ਅੱਜ ਜਨਮ ਦਿਨ ਆ ਜੀ। ਇਹਨੂੰ ਪਹਿਲਾਂ ਯਾਦ ਨਹੀਂ ਸੀ ਅੱਜ। ਉਹ ਇਹਨੇ ਭਾਣਜੇ ਨੇ ਛੁੱਟੀਆਂ ਕੱਟਣ ਆਏ ਹੋਏ ਨੇ, ਹੁਣ ਸਿਆਲ ਦੀਆਂ ਛੁੱਟੀਆਂ ਚੱਲਦੀਆਂ ਨੇ। ਉਹ ਭਾਣਜੇ ਦੇ ਯਾਦ ਸੀ।
ਪਹਿਲਾਂ ਵਿਚਾਲੜੀ ਲਾ।
ਇਹਨੇ ਮੈਨੂੰ ਫੋਨ ਕਰਤਾ, ਕਹਿੰਦਾ ਮਾਮਾ ਜੀ ਸਰਪ੍ਰਾਈਜ਼ ਦਿੰਦੇ ਅੱਜ। ਮੈਂ ਕਿਹਾ ਠੀਕ ਆ ਪੁੱਤ। ਤੇ ਅਸੀਂ ਆਉਂਦੇ ਹੋਏ ਕੇਕ ਲੈ ਆਏ ਸੀ ਤੇ ਇਹਨੂੰ ਹੈਪੀ ਬਰਥਡੇ ਕੀਤਾ। ਫਿਰ ਦੂਜੀਆਂ ਵੀਡੀਓ ਦੇ ਵਿੱਚ ਸਰਪ੍ਰਾਈਜ਼ ਵੀ ਦਿੱਤਾ ਇਹਨੂੰ। ਤੁਸੀਂ ਵੀ ਵੱਧ ਤੋਂ ਵੱਧ ਇਸ ਹੋਣਹਾਰ ਬੱਚੇ ਨੂੰ ਵੱਧ ਤੋਂ ਵੱਧ ਕਮੈਂਟ ਕਰਕੇ ਮੁਬਾਰਕਾਂ ਦਿਓ ਤੇ ਅਸੀਸਾਂ ਦਿਓ।
ਪਹਿਲਾਂ ਵਿਚਾਲੜੀ ਲਾ।
ਬਹੁਤ ਪੜ੍ਹਨ 'ਚ ਮਿਹਨਤੀ ਬੱਚੇ ਨੇਗੇ, ਬਹੁਤ ਸਿਆਣੇ ਬੱਚੇ ਨੇਗੇ। ਓਕੇ, ਸਤਿ ਸ਼੍ਰੀ ਅਕਾਲ ਜੀ। ਹੈਪੀ ਬਰਥਡੇ ਬੇਟਾ।
Thank you. ਪਹਿਲਾਂ ਵਿਚਾਲੜੀ ਲਾ ਦੇ, ਵਿਚਾਲੜੀ ਚ ਫਿਰ ਰੱਖੂਗੀ। ਹੂੰ ਹੂੰ ਤਾਂ ਹੈ ਨਹੀਂ।
ਹੂੰ ਕੀ ਕਰਤਾ?
ਹੱਥ ਗਿਆ, ਹੱਥ ਗਿਆ ਸੀ। ਇਹਨੂੰ ਲਾ ਲਾ। ਉਧਰ ਉਧਰ।
ਹੂੰ ਮੱਚੀ ਆਇਆ। ਹੂੰ ਧਿਆਨ ਕੇ ਕਰੇ ਸੀ। ਜਮੀ ਪਾਗਲ ਆ ਤਾਂ। ਚੱਲ ਬਹਿ ਜਾ, ਆਇਆ। ਚੱਲ ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ ਹੋ ਜਾ, ਪਰਾਂ।
ਚੱਕ ਦੇ ਲੈ।
ਕੋਈ ਨਾ।
ਹੁਣ ਉਹ ਲੈਵੇਂਗੀ ਤੂੰ ਉਹਦਾ।
ਕੋਈ ਨਾ, ਬੈਠ ਜਾ, ਬੈਠ ਜਾ। ਨਾਨੀ ਨੂੰ ਬੁਲਾ ਕੇ ਲਿਆ ਜਾ, ਭੱਜ।
ਨਾਨੀ, ਆ ਜਾਓ। ਓਏ ਤੁਸੀਂ ਕੇਕ ਨਾ, ਕੇਕ ਨਹੀਂ ਚੱਕਿਆ। ਕਿੱਦਾਂ?
ਆਜੋ। ਹੂੰ ਜਮ ਜਮ ਵੀ ਆਊਗਾ।
ਮੋਮਬੱਤੀਆਂ ਕਰਨ ਵਾਲੀਆਂ ਨੇ, ਪਹਿਲਾਂ ਤੂੰ ਮੋਮਬੱਤੀ ਬੁਝਾ, ਉਹ ਕਰ।
ਉੱਚੀ ਬੋਲੋ ਪੁੱਤ, ਆਮ ਨਾਰਮਲ ਬੋਲੀ ਜਾਓ ਬਸ। ਆਪਾਂ ਨੂੰ ਕੋਈ ਆਈ ਨਹੀਂ ਕੋਈ ਵੀਡੀਓ। ਉੱਚੀ ਬੋਲੋ, ਨਾਰਮਲ ਬੋਲੀ ਜਾਓ। ਬੁਲਾ ਲਿਆ ਮੈਨੂੰ।
ਮੈਂ ਕਿਹਾ ਤੂੰ ਮੋਮਬੱਤੀਆਂ ਬੰਨ੍ਹਣ ਵਾਲੀਆਂ ਨੇ, ਉਹ ਕਰ ਲਾ।
ਬੁਲਾ ਲਿਆ।
ਵਿਸ਼ ਕਰ ਲੈ।
ਬੋਲੋ।
ਜਾਂਦੇ।
ਬੁਲਾ ਲਿਆ।
ਬੋਲੋ।
Happy birthday to you.
Happy birthday to you, happy birthday to you.
ਆਜਾ ਕਟਾ, ਬੋਲ ਵੀ ਬੋਲ।
Happy birthday
To you, happy birthday to you.
happy birthday
Happy
birthday to you.
Happy birthday
to you.
Happy
birthday to you. Happy birthday to you.
Very good.
ਬਹੁਤ ਸਿਆਣੇ ਬੱਚੇ ਨੇਗੇ, ਜਨਮ ਦਿਨ ਵੀ ਐਨ ਸਿਆਣਪ ਨਾਲ ਹੀ ਮਨਾਉਂਦੇ ਨੇਗੇ, ਚੁੱਪ ਕਰਕੇ ਬੋਲਦੇ ਨਹੀਂ ਹੈਗੇ, ਬਹੁਤਾ ਰੌਲਾ ਨਹੀਂ ਪਾਉਂਦੇ। ਊਂ ਤਾਂ ਬਹੁਤ ਰੌਲਾ ਬਹੁਤ ਪਾਉਂਦੇ ਨੇ, ਪਰ ਹੁਣ ਨਹੀਂ ਪਾਉਂਦੇ। ਚਲੋ ਬਈ, ਵੀਡੀਓ ਤਾਂ ਬਹੁਤ ਬਣ ਗਈ ਇੱਧਰੋਂ, ਰੀਲਾਂ ਤਾਂ ਤੁਹਾਡੀਆਂ ਬੜੀਆਂ ਬਣ ਗਈਆਂ। ਗਗਨੇ ਕੀ ਕਹਿੰਦੀ? ਗਗਨੇ ਆਉਂਦੀ ਨਹੀਂ?
ਨਾ, ਉਹ ਤਾਂ ਚਿੜੂ।
ਚੱਲ ਤੂੰ ਬੈਠ ਫਿਰ, ਮੈਂ ਤੇਰੇ ਫੋਟੋ ਕਰ ਦਿੰਦਾ, ਵੀਡੀਓ ਬਣਾਉਣਾ।
ਆਇਆ ਨਾਨੀ, ਚੱਲ ਵੇ ਫਟਾ ਪਰਾ। ਹੂੰ।
ਇੱਧਰ ਤੇ ਇੱਧਰ।
ਨਾਨੀ ਇੱਧਰ ਆ ਜਾ, ਆ ਜਾ, ਆ ਜਾ। ਕਵਾ ਦੇ ਨਾਨੀ, ਬਸ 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 ਬਸ, ਆਈਂ ਕਵਾ ਦੇ, ਆਈਂ ਕਵਾ ਦੇ, ਬਸ।
Happy birthday to you.
Thank you, thank you.
Happy birthday to you. ਬੋਲੋ ਬਈ ਗੁਰਧਿਆਨ।
Happy birthday to you.
To you, happy birthday
Happy birthday to
To
to you,
you.
you,
Happy birthday
happy happy birthday to
day to
to you.
you,
you.
Happy happy
happy
Okay ਪੁੱਤਰ,
birthday
birthday to
to you.
to you.
Okay ਬਈ, ਆ ਜਾ ਗੁਰਧਿਆਨ। ਹੁਣ ਤੈਨੂੰ ਮੈਂ ਦੱਸਦਾ, ਦੇਖ ਮੈਂ ਮਾਮਣੇ ਕੋਲ ਬੈਠੂ ਜਾ ਕੇ ਤੂੰ।
ਮਾਮਾ ਜੀ, ਉਹ ਵੀਡੀਓ ਚਲਾਈ ਤੈਨੂੰ?
ਹਾਂ, ਉਹ ਤਾਂ ਚੱਲ ਰਹੀ ਹੈ, ਉਹ ਤਾਂ ਉਵੇਂ ਚੱਲ ਰਹੀ ਹੈ ਪੁੱਤ। ਇਹਦੇ ਵਿੱਚ ਗੱਲ ਸੁਣ, ਤੂੰ ਵੀ ਦੇਣਾ ਸ਼ਗਨ ਨਾਲੇ?
ਹੂੰ।
ਤੈਂ ਦੇਣਾ ਸ਼ਗਨ ਨਾਲੇ ਕਿ ਦੇ ਦਿੱਤਾ ਤੈਂ?
ਨਾਨੀ ਨੇ ਦਿੱਤਾ।
ਓਕੇ, ਤੈਂ ਤੂੰ ਚੱਲ, ਤੇਰੀ ਤਾਂ ਹੋਈ ਗਈ, ਕੋਈ ਗੱਲ ਨਹੀਂ। ਹੁਣ ਮੈਂ ਜਾਊਂਗਾ। ਦੇਖ ਪੁੱਤ, ਇੱਥੋਂ ਵੀਡੀਓ ਬਣਾਈ, ਜਦੋਂ ਵੀਹ ਸਕਿੰਟਾਂ ਦੀ ਹੋਈ ਕੱਟ ਦੀ, ਫਿਰ ਹੋਰ ਨਵੀਆਂ ਬਣਾਈ ਜਾਈਂ, ਠੀਕ ਹੈ? ਤੇ ਇੱਥੋਂ ਇੱਥੋਂ ਫੋਟੋ, ਇੱਥੇ ਇੱਥੇ ਸਕਿੰਟ ਚੱਲਣਗੇ, ਉਦੋਂ ਬਾਅਦ ਇੱਥੇ ਫੋਟੋਆਂ ਕਰਨੀ ਚੰਗਾ, ਇੱਥੋਂ ਫੋਟੋਆਂ ਕਰੀ ਜਾਈਂ, ਠੀਕ ਹੈ?
ਸਕਿੰਟਾਂ ਦੀ ਕਿੱਥੋਂ ਪਤਾ ਚੱਲੂਗੀ? ਸਕਿੰਟ।
ਇਹ ਬਸ ਇੱਥੋਂ ਸ਼ੁਰੂ ਕਰ ਲਈ।
ਆਏ ਤੋਂ ਫੋਟੋ ਇਹ ਤੋਂ ਵੀਡੀਓ।
ਨਾ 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 ਪੁੱਤ, ਵੀਡੀਓ ਚੱਲਦੀ ਆ, ਵੀਡੀਓ ਦੇ ਵਿੱਚ ਹੀ ਇੱਥੇ ਫੋਟੋਆਂ ਹੋਈ ਜਾਣਗੀਆਂ ਨਾਲ ਨਾਲ। ਆਹ ਜਿਵੇਂ ਹੁਣ ਵੀਡੀਓ ਚਲਾ ਦਿੰਦੇ ਆਪਾਂ, ਠੀਕ ਹੈ? ਚੱਲ ਵੀ, ਤੇ ਐਂ ਫੋਟੋਆਂ ਵੀ ਹੋਈ ਜਾਣਗੀਆਂ, ਦੇਖ ਫੋਟੋਆਂ ਹੋਈ ਜਾਣਗੀਆਂ। ਇੱਧਰ ਤਾਂ ਦੇਖਣਾ, ਜਦੋਂ ਵੀਹ ਤੇ ਹੋਊਗੀ ਉਦੋਂ ਕੱਟ ਦੂੰ, ਠੀਕ ਹੈ?
ਇੱਧਰ ਕੇਕ ਖਾਂਦੇ ਦੀਆਂ ਵੀਡੀਓ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੂੰ ਸਮਝ ਗਿਆ ਗੱਲ ਹੁਣ?
ਫੋਟੋਆਂ ਵੀ।
ਤੂੰ ਗੱਲ ਸਮਝ ਗਿਆ ਕੀ ਭਲਾ?
ਹਾਂ।
ਜਦੋਂ ਇੱਧਰੋਂ ਵੀਹ ਤੇ ਆ ਗਈ ਉਦੋਂ ਤਾਂ ਕੱਟ ਦੇਣੀ ਆ, ਦੁਬਾਰੇ ਚਲਾ ਦੇਣੀ ਆ ਇੱਥੋਂ ਹੀ।
ਅੱਧੀ ਜੋ ਖਾਣੇ ਖਾਣੇ ਆ।
ਇੱਥੇ ਤਾਂ ਫੋਟੋਆਂ ਕਰੀ ਜਾਣੀਆਂ ਨੇ ਬਾਰ-ਬਾਰ।
ਇੱਥੋਂ ਫੋਟੋਆਂ ਕਰੀ ਜਾਂਦੀਆਂ ਨੇ।
ਓਕੇ, ਆ ਚੱਕ ਲੈ, ਮੈਂ ਜਾਂਦਾ ਹੁਣ ਮਾਮਲੇ ਨੂੰ, ਮੈਂ ਸ਼ਗਨ ਦੇਣਾ ਨਾਲ ਤਾਂ ਨਾਲੇ ਮੇਰੇ ਪੁੱਤ ਨੂੰ, ਨਾਲੇ ਭਾਈ ਪਾਉਣਾ ਮੈਂ ਉਹਦੇ ਉਹ ਚ।
ਥੱਲੇ ਨਾ ਕਰ।
ਇਹ ਤੂੰ ਚਲਾ ਦੇ, ਸਾਫ ਆਵੇ ਚੰਗਾ।
ਚਲਾ ਨਹੀਂ।
ਹੂੰ, ਲੈ ਪੁੱਤਰ।
Thank you,
happy birthday ਬੇਟਾ।
thank you.
ਆ ਵੀ ਗੱਲ ਬਣ ਗਈ ਵੀ ਕਰਦੇ ਹੁਣ ਰੀਲਸ ਵਧੀਆ।
ਇੱਕੀ ਮਿੰਟਾਂ ਦੀ ਹੋ ਗਈ।
Okay, good good good. Photo ਕਰਤੀ ਸੀ ਪੁੱਤ ਓਏ?
ਹੂੰ, ਵਿੱਚ ਦੱਬੀ ਜਾਊਗਾ।
ਚੱਲ ਯਾਦਾਂ ਰਹਿ ਜਾਂਦੀਆਂ ਨੇ ਪੁੱਤ ਬਹੁਤ। Thank you.
ਆ ਦੇਖੋ ਜੀ,
ਓਕੇ
ਵੀਡੀਓ ਦੇ ਵਿੱਚ ਫੋਟੋਆਂ ਕਿਤਨਾ ਹੋਣਗੀਆਂ।
okay okay, good good, okay.
ਆ ਦੇਖੋ ਜੀ, ਗਾਹਾ ਖਵਾਉਂਦੇ ਹੋਏ,
ਚਿੜੀ ਨੂੰ ਤਾਂ ਬੜਾ ਵਧੀਆ ਹੁੰਦਾ।
ਹੂੰ ਹੂੰ
ਹੁਣ ਚਿੜੀ ਨੂੰ ਭੇਜ ਦਿਓ।
ਖਵਾਉਂਦੇ ਹੋਏ।
ਓਕੇ ਪੁੱਤਰ, ਓਕੇ, ਹੈਪੀ ਬਰਥਡੇ ਬੇਟਾ, thank you.
ਚੰਗਾ, ਖਾ ਲਓ ਤੁਸੀਂ।
ਗੁਰਕਿਰਨ ਨੇ ਗਿਫਟ ਦੇਣਾ ਕਹਿੰਦਾ ਸੀ।
ਹਾਂ ਭਾਈ,
ਆ ਲੈ,
ਇੱਕ ਮਿੰਟ, ਮੈਂ ਤੇ
ਆ ਜਾ, ਬਹਿ ਜਾ, ਬੈਠ ਪਹਿਲਾਂ, ਬੈਠ ਬੈਠ, ਤੈਨੂੰ ਵੀ ਖਵਾ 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 ਖਵਾ।
ਇਹ 'ਚ ਚਾਕਲੇਟ ਹਾਂ ਹਾਂ
ਇੱਧਰ ਨੂੰ ਆ ਜਾ, ਹੌਲੀ ਲੱਗਦਾ, ਹੌਲੀ ਲੱਗਦਾ, ਹੌਲੀ ਤਾਕੀ ਹੌਲੀ, ਇਹ ਏਡਾ ਨਹੀਂ।
ਆ ਨਾ ਪੁੱਤ।
Thank you.
ਆ ਗਿਫਟ ਤੇਰੇ।
ਹਾਂ,
ਉਹ ਵੀ ਇੰਨਾ
ਇਹ ਚਾਕਲੇਟ ਮਿਲ ਗਿਆ।
ਪਤਾ ਨਾ happy birthday my
ਤੈਨੂੰ ਤਾਂ ਵੀਰੇ ਨੇ ਦੱਸਿਆ ਵੀ ਅੱਜ ਤੇਰਾ ਜਨਮ ਦਿਨ ਆ ਪੁੱਤ, ਤੈਨੂੰ ਤਾਂ ਪਤਾ ਹੀ ਨਹੀਂ ਸੀ।
happy birthday my dear sister, happy birthday.
ਹਾਂ, ਤੁਸੀਂ ਤਾਂ ਭੁੱਲੇ ਬੈਠੇ ਸੀ ਵੀ ਅੱਜ ਜਨਮ ਦਿਨ ਆ ਤੁਹਾਡਾ।
ਰੱਬ ਤੈਨੂੰ ਦੁਨੀਆ ਦੀ ਹਰ ਇੱਕ ਖੁਸ਼ੀ ਦੇਵੇ, ਰੱਬ ਤੈਨੂੰ ਖੁਸ਼ ਰੱਖੇ। Happy birthday my sister.
ਦੇਖ ਲਾ ਵੀਰੇ ਨੇ ਤੇਰੇ ਲਈ ਕਿੱਡੀਆਂ ਦੁਆਵਾਂ ਮੰਗੀਆਂ ਨੇ ਪੁੱਤ।
Thank you. ਹਾਏ, ਕਿੰਨਾ ਘੈਂਟ ਆ, ਦੇਖੋ।
ਹੂੰ, ਲੈ ਦਿਖਾ ਦੋ ਇੱਧਰ ਵੀ ਆਪਾਂ। ਓਕੇ, ਗੁੱਡ ਗੁੱਡ ਯਾਰ, ਬੜਾ ਸੋਹਣਾ ਪੁੱਤ, ਬਹੁਤ ਸਿਆਣੇ ਪੁੱਤ ਨੇ ਮੇਰੇ,
ਆ ਕੀ ਹੈ? ਹੋਰ ਦੋ ਚੀਜ਼ਾਂ।
ਲੱਗਦਾ ਇੱਕ ਮਿੰਟ ਹੂੰ,
ਬਹੁਤ ਸਿਆਣੇ ਪੁੱਤ ਨੇ।
ਕੀ ਹੈ?
ਘੈਂਟ, ਹੈਪੀ ਬਰਥਡੇ ਬੇਟਾ।
ਮੈਨੂੰ ਵੀ ਦੇ ਦੋ ਇੱਕ ਉਹਦੇ ਚ।
ਵਾਓ, ਇੱਕ ਚਾਕਲੇਟ,
ਚਾਕਲੇਟ ਓਏ, ਵੈਰੀ ਗੁੱਡ।
ਇੱਕ ਚ ਹੋਰ ਚਾਕਲੇਟ।
ਹੂੰ, ਦੇਖ ਲਾ ਵੀਰੇ ਨੇ ਬਰਥਡੇ ਤੇ ਕਿੰਨਾ ਤੈਨੂੰ ਸਰਪ੍ਰਾਈਜ਼।
ਵਾਓ, thank you. ਆ ਲੈ, ਇੱਕ ਤੂੰ ਲੈ ਲੈ।
ਹਾਂ, very good,
Thank you, welcome.
Thank you.
very good. Bhai video ਬਣਾਉਣ ਵਾਲੇ ਨੂੰ ਕੁਛ ਨਹੀਂ ਦਿੱਤਾ ਭਾਈ, ਹੈਂ, ਸਟੂਡੀਓ ਨੂੰ ਕੁਛ ਨਹੀਂ ਦਿੱਤਾ ਵੀਡੀਓ ਬਣਾਉਣ ਨੂੰ।
ਹੈਲੋ ਮਾਮਾ ਜੀ, ਤੁਸੀਂ ਵੀ ਹੈਲੋ।
Thank you.
Ram
ਇਹ ਦੋਸਤੋ ਆਪਣੇ ਆਪਣਾ ਭਾਈ ਉਹ ਹੈ, ਕੀ ਕਹਿੰਦੇ ਹੁੰਦੇ ਨੇ, ਮਾਣ ਤਾਣ। ਵੀਡੀਓ ਸ਼ੇਅਰ ਕਰ ਦਿਓ ਆਪਣੇ ਬੱਚਿਆਂ ਦੀ, ਬਹੁਤ ਸਿਆਣੇ ਬੱਚੇ ਨੇ, ਬਹੁਤ ਮਿਹਨਤੀ ਨੇ।
ਇਹਦੇ ਨਾਲ ਇਹ ਚੋਂ ਅੱਧੀ ਅੱਧੀ ਲੈ ਲਿਓ,
ਲਾਈਕ।
ਇਹਨਾਂ ਦਾ ਹੈਪੀ ਬਰਥਡੇ ਆ ਅੱਜ, ਜ਼ਰੂਰ ਕਮੈਂਟਾਂ ਦੇ ਵਿੱਚ ਹੈਪੀ
ਇਹ ਚੋਂ ਅੱਧੀ ਅੱਧੀ ਲੈ ਲਿਓ।
ਠੀਕ ਆ, ਠੀਕ ਆ।
ਬਰਥਡੇ ਵੀ ਕਿਹੋ।
ਹੁਣ ਕੀ ਕਰਨਾ?
ਮਾਣ ਧੰਨਵਾਦ ਕਰਦੇ ਕਿ ਵੀਡੀਓਜ਼।
Thank you. ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। Bye bye.
ਗਿਆਰਾਂ ਮਿੰਟ ਫੋਰਟੀ ਟੂ ਥ੍ਰੀ
ਤੁਸੀਂ ਵੀ ਬਾਏ ਬਾਏ ਕਰਿਓ।